ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਜੋ, ਜੁੜੋ ਸਾਰੇ ਜਾਣੇ। ਬੰਦ ਬੰਦ ਕੀਤੀ ਆ। ਆਪੇ ਬੰਦ ਕੀਤੀ ਸੀਗੀ। ਸਤਿ ਸ੍ਰੀ ਅਕਾਲ, ਕਿਵੇਂ ਹੋ? ਬਹੁਤ ਚੜ੍ਹਦੀ ਕਲਾ ਜੀ। ਠੀਕ ਹੋ ਤੁਸੀਂ ਵੀਰੇ? ਹਾਂਜੀ ਹਾਂਜੀ ਭੈਣ ਜੀ, ਤੁਸੀਂ ਸੁਣਾਓ? ਠੀਕ ਹੈ ਜੀ ਅਸੀਂ। ਰੱਬ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਵੀਰੇ, ਰੱਬ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ। ਧੰਨਵਾਦ ਭੈਣੇ ਬਹੁਤ ਬਹੁਤ। ਬਾਬਾ ਮਾਨ ਸਿੰਘ ਜੀ ਵੀ ਠੀਕ ਨੇ? ਹਾਂਜੀ ਹਾਂਜੀ। ਹਾਂ, ਬਾਬਾ ਜੀ ਆਉਗੇ ਹੁਣ ਥੋੜੇ ਟਾਈਮ ਬਾਅਦ। 10 ਕੁ ਮਿੰਟ ਆਪਾਂ ਗੱਲਬਾਤ ਕਰਦੇ ਹਾਂ, ਜਦ ਤੱਕ ਉਹ ਲੰਗਰ ਪਾਣੀ ਛਕ ਰਹੇ ਆ। ਉਸ ਤੋਂ ਬਾਅਦ ਬਾਬਾ ਜੀ ਵੀ ਆ ਜਾਣਗੇ ਤੇ ਕਰਦੇ ਆ ਗੱਲਾਂ ਬਾਤਾਂ। ਅੱਜ ਜਾ ਰਹੇ ਸੀਗੇ, ਅੱਜ ਸਾਨੂੰ ਮੋਟਰਸਾਈਕਲ ਤੇ ਸਾਨੂੰ ਚੇਤਾ ਆਇਆ ਨਾ ਕਿੱਦਾਂ ਪੁਰਾਣੀਆਂ ਖੇਡਾਂ ਲੋਕੀ ਕਿੱਦਾਂ ਪਿੰਡਾਂ ਵਿੱਚ ਖੇਡਦੇ ਹੁੰਦੇ ਸੀਗੇ। ਖੋ ਖੋ, ਗੁੱਲੀ ਡੰਡਾ, ਲੁਕਣ ਮੀਚੀ, ਬਾਂਦਰ ਕਿੱਲਾ, ਚੋਰ ਸਿਪਾਹੀ ਹੈ, ਉੱਡਣਾ ਖਟੋਲਣਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਖੇਡਾਂ ਹੁੰਦੀਆਂ ਸੀਗੇ।
ਉੱਠਣਾ ਲੋਟਣਾ। ਪਿੱਛੇ ਬਾਹਰ ਠੰਡਾ ਸਾਵਾ ਬਣੇ ਪਿੱਛੇ ਜਿਹੜੀ ਸ਼ਾਮ ਆਈ ਉਹਦੇ ਵੱਜਣ ਲੱਗ ਪੈਣੀ ਦੂਏ ਨੋਟ ਕਰਨਾ।
ਨਹੀਂ ਨਹੀਂ ਵੀਰਾ ਜੀ, ਹੱਲੇ ਨਹੀਂ, ਹੱਲੇ ਖਾਣੀ ਹੱਲੇ ਹੈ। ਕੀ ਕਹਿੰਦੇ ਆ?
ਧੰਨਵਾਦ ਭੈਣ ਜੀ ਭਾਜੀ, ਬਹੁਤ ਵਧੀਆ ਕੰਮ ਕਰਦੇ ਹੋ, ਧੰਨਵਾਦ ਜੀ। ਕਿਹੜੇ ਕਿਹੜੇ ਤੁਸੀਂ ਬੰਦੇ ਤੁਸੀਂ ਪੁਰਾਣੇ ਟਾਈਮ ਆਪਣਾ ਯਾਦ ਕਰਦੇ ਹੋ? ਅੱਜ ਅਸੀਂ ਅਚਾਨਕ ਜਾ ਰਹੇ ਸੀ ਮੋਟਰਸਾਈਕਲ ਤੇ, ਮੈਨੂੰ ਚੇਤਾ ਆ ਗਿਆ ਨਾ। ਖੋ ਖੋ, ਚਿੜੀ ਛੱਕਾ, ਲੁਕਣ ਮੀਚੀ, ਬਰਫ਼ ਪਾਣੀ, ਉਹ ਇੱਕ ਉਹ ਅੱਖਾਂ ਬਾਂਦਰ ਕਿੱਲਾ, ਅੱਖਾਂ ਜਿਹੀਆਂ ਬੰਨ ਕੇ। ਬੈਡਮਿੰਟਨ, ਹਾਂਜੀ, ਖੋ ਖੋ, ਬਹੁਤ ਮਤਲਬ ਖੇਡਾਂ ਹੁਣ ਉਹ ਖੇਡਾਂ ਮੁੱਕਦੀਆਂ ਜਾਂਦੀਆਂ। ਅਸੀਂ ਇੱਕ ਗੱਲ ਕਰ ਰਹੇ ਸੀਗੇ ਨਾ ਜਦੋਂ ਨਿੱਕੇ ਨਿੱਕੇ ਹੁੰਦੇ ਸੀਗੇ, ਇਹ ਅਸੀਂ ਗਰਾਊਂਡ ਦੇ ਵਿੱਚ ਜਾਣਾ ਆਪਣੇ। ਵਾਟਰ ਨਾਈਸ ਗੇਮ, ਹਾਂਜੀ, ਉਹੀ ਬਰਫ਼ ਪਾਣੀ, ਉਹਨੂੰ ਬਰਫ਼ ਕਰ ਦੇਣਾ, ਉਹਨੇ ਕਹਿਣਾ ਪਾਣੀ। ਨਿੱਕੇ ਨਿੱਕੇ ਜਦੋਂ ਹੁੰਦੇ ਸੀ ਗਰਾਊਂਡ ਦੇ ਵਿੱਚ ਜਾਣਾ, ਜਿਹਦੇ ਭੰਗ ਹੁੰਦੀ ਸੀਗੀ, ਉਹ ਨੀ ਹੁੰਦੇ ਭਿੰਡੇ ਭਿੰਡੇ ਜਿਹੇ ਨੂੰ ਤੋਤੇ ਜਿਹੇ ਕਹਿ ਦਿੰਦੇ ਆਪਾਂ ਉੱਡਣ ਵਾਲੇ। ਅੱਜ ਉਹ ਅਸੀਂ ਉਹ ਜਦੋਂ ਅਸੀਂ ਜਾ ਰਹੇ ਸਾਡੇ ਸਾਡੇ ਵਿੱਚ ਵੱਜ ਰਹੇ ਸੀ। ਸਾਰੀਆਂ ਗੇਮਾਂ ਮੈਂ ਯਾਦ ਕਰਦੇ ਆ, ਹਾਂਜੀ। ਜਦੋਂ ਗਰਾਊਂਡ 'ਚ ਜਾਣਾ, ਨਿੱਕੇ ਨਿੱਕੇ ਹੁੰਦੇ ਸੀਗੇ ਅਸੀਂ, ਉਹ ਜਾਣਾ ਤਾਂ ਭੰਗ ਜਿਹੀ ਪੱਟ ਲੈਣੀ, ਭੰਗ ਨਾਲ ਫੜਨਾ ਉਹਨਾਂ ਨੂੰ ਪਹਿਲਾਂ, ਦੱਬ ਲੈਣਾ। ਦੱਬ ਕੇ ਇਹਨਾਂ ਨੂੰ ਫੇਰ ਡੱਬੀ 'ਚ ਬੰਦ ਕਰ ਲੈਣਾ। ਡੱਬੀ 'ਚ ਬੰਦ ਕਰਕੇ ਦੋ ਛੱਡ ਦੇਣੇ ਉਹਨਾਂ ਨੂੰ, ਲੜਾਉਣਾ ਉਹਨਾਂ ਨੂੰ। ਲੜਦੇ ਲੜਦੇ ਨਾ ਉਹਦੀ ਪੂਛ ਟੁੱਟ ਜਾਣੀ, ਕਿਸੇ ਦਾ ਖੰਭ ਟੁੱਟ ਜਾਣਾ, ਕਿਸੇ ਦਾ ਕੁਛ ਟੁੱਟ ਜਾਣਾ। ਬਸ ਇਹ ਹਾਂ, ਮੇਰੇ ਕੋਲ ਕਹਿੰਦਾ ਚੱਪਲ ਵੀ ਨਹੀਂ ਹੁੰਦੀ, ਨੰਗੇ ਪੈਰੀ। ਨੰਗੇ ਪੈਰ ਵੀਰ ਏਦਾਂ ਹੀ, ਸਹੀ ਗੱਲ ਆ। ਸਾਡੀ ਮੇਰੀ ਭਤੀਜੀ ਆ, ਇਹ ਵੀ ਏਦਾਂ ਹੀ ਆ। ਇਹ ਨੰਗੇ ਪੈਰੀ ਭੱਜੀ ਫਿਰਦੀ ਹੁੰਦੀ ਆ, ਇਹਨੂੰ 50 ਵਾਰ ਕਿਹਾ ਇਹਨੂੰ ਪੁੱਤ ਪਾਇਆ ਕਰ। ਕੀ ਹਾਲ ਬਾਈ ਜੀ? ਠੀਕ, ਧੰਨਵਾਦ ਜੀ। ਠੀਕ ਠਾਕ, ਆਪ ਸੁਣਾਓ ਜੀ। ਉਹ ਤੋਤੇ ਕਿਹੜੇ ਜਿਹੇ ਹੁੰਦੇ ਭਿੰਡੇ ਭਿੰਡੇ ਜਿਹਨਾਂ ਨੂੰ ਕਹਿੰਦੇ ਆ, ਉਹ ਤੋਤੇ ਬੜੇ, ਇੱਕ ਲਾਲ ਹੁੰਦਾ ਹੈ, ਲਾਲ ਰੰਗ ਦਾ, ਕਾਲੇ ਰੰਗ ਦਾ, ਇੱਕ ਹੋਰ ਹੁੰਦੇ ਸੀ। ਇੱਕ ਤਾਂ ਨਾਰਮਲ ਜਿਹੇ ਹੁੰਦੇ ਆ, ਇੱਕ ਤਾਂ ਕਹਿੰਦੇ ਹਾਈ ਕੁਆਲਿਟੀ ਦੇ ਹੁੰਦੇ ਆ। ਉਹ ਫੜਨੇ ਰਾਤ ਨੂੰ, ਉਹ ਤਰ੍ਹਾਂ ਹੀ ਘੁੰਮਣ ਲਾਈਟ ਜਿਹੀ ਜਗਦੀ ਜੁਗਨੂ ਜੁਗਨੂ, ਉਹ ਫੜਨੇ ਹੱਥਾਂ ਨਾਲ। ਇੱਕ ਤਰ੍ਹਾਂ ਹੀ ਲੰਬੀਆਂ ਲੰਬੀਆਂ ਹੁੰਦੀਆਂ ਸੀ।
ਹੂੰ। ਅੱਜ ਕੱਲ ਉਹ ਆਪਾਂ ਚੀਜ਼ਾਂ ਭੁੱਲਦੇ ਜਾ ਰਹੇ ਆ ਨਾ। ਬੱਚੇ ਵੀ ਆ ਬਸ ਉਹਨਾਂ ਨੂੰ ਫੋਨ ਤੇ ਹੀ ਆ ਬਸ। ਫੋਨ ਤੇ ਮਾਪੇ ਕਾਰਟੂਨ ਲਾ ਕੇ ਦੇ ਦਿੰਦੇ ਆ, ਰੋਟੀ ਖਾ ਲੋ। ਰੋਂਦੇ ਆ ਤਾਂ ਫੋਨ ਫੜਾ ਦੋ। ਨੀਂਦ ਨਹੀਂ ਆਉਂਦੀ ਤਾਂ ਫੋਨ ਫੜਾ ਦੋ। ਉਹ ਆਪਣੇ ਦੇਖਦੇ ਦੇਖਦੇ ਸੌਂ ਜਾਂਦੇ ਆ ਕਿ ਨੀਂਦ ਆ ਜਾਊਗੀ। ਅੱਜ ਕੱਲ੍ਹ ਤਾਂ ਆਹੀ ਕੁਝ ਚੱਲ ਰਿਹਾ। ਹੋਰ ਬਾਈ, ਕੌਣ ਕੌਣ ਖੇਡਦਾ ਰਿਹਾ ਗੇਮਾਂ? ਲਵਾਓ ਹਾਜ਼ਰੀ ਆਪਣੀ ਆਪਣੀ। ਕੀਤੀ ਆ ਮੈਂ ਬਾਪੂ ਹੋਰ ਦਸਵੀਂ ਬਾਅਦ ਤੁਸੀਂ ਪੜ੍ਹਾਈ ਚੋੜ ਮੈਂ ਖੁਦ ਗ੍ਰੈਜੂਏਸ਼ਨ ਕੀਤੀ। ਬਹੁਤ ਵਧੀਆ ਵੀਰਾ ਜੀ। ਅੱਜ ਕੱਲ੍ਹ ਪੜ੍ਹਾਈ ਕੰਮ ਆਉਂਦੀ ਹੈ, ਅਸੀਂ ਤਾਂ ਆਪ ਨਹੀਂ ਪੜ੍ਹੇ। ਅਸੀਂ ਤਾਂ 12 ਮਸੀਂ ਕੀਤੀਆਂ, ਲੜ ਲੜ ਕੇ ਜਾਂਦੇ ਹੁੰਦੇ ਸੀ ਸਕੂਲੇ। ਸਕੂਲੇ ਜਾਣਾ, ਕੰਧ ਟੱਪ ਕੇ ਭੱਜ ਜਾਣਾ। ਵੀਰੇ, ਜੋ ਗੁਰਸਿੱਖ ਵੀਰ ਨਾਲ ਹੋਇਆ, ਮੈਂ ਵੀਡੀਓ ਦੇਖੀ ਸੀ ਉੱਥੇ। ਕਦੋਂ ਜਾਓਗੇ ਵੀਰ ਗੁਰਸਿੱਖ ਵੀਰ ਕੋਲ? ਵੀ ਭੈਣੇ, ਅੱਜ ਗਏ ਸੀਗੇ ਅੱਜ ਉਹਨਾਂ ਦੇ ਕੋਲ। ਪੂਰੀ ਗੱਲਬਾਤ ਸੁਣ ਕੇ ਆਂਦੀ ਉਹਨਾਂ ਦੀ। ਉਹ ਵੀਰ ਦੇ ਨਾਲ ਬਹੁਤ ਧੱਕਾ ਹੋ ਰਿਹਾ ਆ। ਉਹ ਪਿੰਡ ਦੇ ਵਿੱਚ ਸਰਪੰਚ ਪੰਚ ਸਾਰੇ ਵੀਰ ਦੇ ਨਾਲ ਆ ਉਹਦੇ। ਕਿਹੜੇ ਉਹਦੇ ਨਾ ਦੂਜੇ ਆਪਣੇ ਦੋ ਤਿੰਨ ਬੰਦੇ ਆ ਨਾ ਕਿਹੜੇ ਉਹ ਪਿੰਡ ਦੇ ਮੋਤਬਾਰ ਜਾਏ ਆ, ਮਤਲਬ ਉਹਨੂੰ ਚਾਰ ਹੋਊਗੇ, ਤਾਂ ਕਰਕੇ ਪੁਲਿਸ ਨਾਲ ਬਣੀ ਆ ਉਹਨਾਂ ਦੀ, ਤਾਂ ਕਰਕੇ ਨਹੀਂ ਕੋਈ ਕਾਰਵਾਈ ਹੁੰਦੀ। ਕੋਈ ਗੱਲ ਨਹੀਂ, ਆਪਾਂ ਕੱਲ੍ਹ ਦਾ ਦਿਨ ਦੇਖਣਾ। ਕੱਲ੍ਹ ਅਸੀਂ ਉੱਦਾਂ ਮਿਲਣਾ DSP ਨੂੰ, ਜੇ ਤਾਂ ਉਹ ਕਰੂਗੇ ਕਾਰਵਾਈ, ਜੇ ਨਹੀਂ ਕਾਰਵਾਈ ਕਰੂਗੇ ਤਾਂ ਫਿਰ ਆਪਾਂ ਕੰਮ ਖਿੱਚਾਂਗੇ। ਫਿਰ ਕੰਨਾਂ ਨੂੰ ਹੱਥ ਲਵਾਵਾਂਗੇ ਉਦੋਂ, ਫਿਰ ਖਾਲਸਾ ਪੰਥ ਜਾਊਗਾ ਫਿਰ ਹੁਣ ਤਾਂ। ਜੇ ਉਹਨਾਂ ਤੋਂ ਸੂਤ ਨਹੀਂ ਆਊਗਾ ਤਾਂ ਅਸੀਂ ਸੂਤ ਕਰਾਂਗੇ ਫਿਰ। ਬੜਾ ਭੋਲਾ ਭਾਲਾ ਜਿਹਾ ਸਾਡਾ ਵੀਰ ਆ ਉਹ ਵਿਚਾਰਾ, ਸਾਡੇ ਤੇ ਲਾਗੇ ਛਾਗੇ ਕੰਮ ਕਰਦਾ ਹੁੰਦਾ ਸੀਗਾ। ਉਹਦੀ ਮੰਮਾ ਥੋੜੀ ਬਿਮਾਰ ਰਹੀ ਸੀਗੀ, ਤਾਂ ਕਰਕੇ ਉਹ ਉੱਥੋਂ ਹਟ ਕੇ ਚਲ ਗਿਆ ਉੱਥੇ। ਸਾਨੂੰ ਪਤਾ ਲੱਗਾ ਸੀ ਸਾਨੂੰ। ਸਵੇਰੇ ਕਾਲ ਆਈ ਸੀਗੀ, ਅਸੀਂ ਸ਼ਾਮੀ ਪਹੁੰਚ ਗਏ ਸੀ ਉਹਦੇ ਘਰੇ। ਪਰ ਮੈਂ ਵੀਡੀਓ ਨਹੀਂ ਬਣਾਈ ਇੱਕ। ਹਲੇ ਕੰਮ ਜਦੋਂ ਪੂਰਾ ਕਰਾਂਗੇ ਫਿਰ ਵੀਡੀਓ ਪਾਵਾਂਗੇ ਨਾ। ਮੈਂ ਡਿਗਰੀ ਕਰ ਰਹੀ ਹਾਂ ਨਰਸਿੰਗ ਚ, ਮਾਸਟਰ ਕਰਾਂਗੇ ਨਰਸਿੰਗ ਚ, PhD ਕਰਾਂਗੇ ਨਰਸਿੰਗ ਚ। ਬਹੁਤ ਬਹੁਤ ਤਰੱਕੀਆਂ ਬਖਸ਼ੇ ਪੈਣ ਤੁਹਾਨੂੰ। ਸਾਡੀ ਵੀ ਉਮਰਾਂ ਲੱਗ ਜਾਣ ਤੁਹਾਨੂੰ, ਲੰਬੀਆਂ ਲੰਬੀਆਂ ਉਮਰਾਂ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰੇ ਸਾਰਿਆਂ ਤੇ। ਊਠ ਜਿੰਨੀਆਂ ਰੱਬ ਜਿੰਨੀਆਂ ਤਰੱਕੀਆਂ ਬਖਸ਼ਣ ਲੰਬੀਆਂ ਲੰਬੀਆਂ ਤੁਹਾਨੂੰ।
ਕੋਈ ਨਹੀਂ, ਕੱਲ੍ਹ ਜਦੋਂ ਜਾਵਾਂਗੇ ਤੇ ਆਪਾਂ ਜ਼ਰੂਰ ਵੀਡੀਓ ਪਾਵਾਂਗੇ ਉੱਥੇ ਥਾਣੇ ਦੇ ਵਿੱਚੋਂ ਜਾ ਕੇ ਡੀਐਸਪੀ ਨਾਲ ਜਦੋਂ ਗੱਲਬਾਤ ਕਰਾਂਗੇ। ਜੇ ਉਹ ਨਹੀਂ ਮੰਨਣਗੇ ਜਾਂ ਧੱਕਾ ਕਰਨਗੇ, ਫਿਰ ਆਪਾਂ ਮੀਡੀਆ ਬੁਲਾ ਕੇ ਉੱਥੇ ਧਰਨਾ ਲਾਵਾਂਗੇ। ਧਰਨਾ ਲਾ ਕੇ ਕਾਨਫਰੰਸ ਉੱਥੋਂ ਮੀਡੀਆ ਸੱਦ ਕੇ ਲਾਈਵ ਕਰਾਂਗੇ, ਖਬਰਾਂ ਅਖਬਾਰਾਂ 'ਚ ਕਰਾਂਗੇ ਨਾ। ਜੋ ਵੀ ਦੇਖਾਂਗੇ ਕਿੱਦਾਂ ਬਣਦੀ ਕਾਰਵਾਈ ਕਰਾਂਗੇ। ਮੈਨੂੰ ਬਹੁਤ ਦੁੱਖ ਹੋਇਆ ਵੀਰੇ, ਗੁਰਸਿੱਖ ਵੀਰ ਨਾਲ ਧੱਕਾ ਹੋਇਆ ਵੀਰੇ। ਹਾਂਜੀ, ਅਸੀਂ ਵੀ ਸਹੀ ਗੱਲ ਆ। ਤਾਂ ਸਾਡੇ ਕੋਲ ਵੀਡੀਓ ਪਹੁੰਚੀ ਆ, ਸਾਨੂੰ ਤਾਂ ਪਤਾ ਨਹੀਂ ਸੀ ਕੌਣ ਆ, ਪਰ ਹੋਰ ਸਿੰਘ ਦਾ ਫੋਨ ਆਇਆ ਨਾ, ਸਾਨੂੰ ਵੀ ਪਤਾ ਲੱਗਾ ਵੀ ਸਾਡਾ ਜਾਣਕਾਰ ਸੀਗਾ। ਮੈਂ ਗਿਆ ਸੀਗਾ ਆਪਣੇ 5:30 ਵਜੇ ਇੱਥੋਂ। ਘਰ ਵਿੱਚੋਂ ਇੱਕ ਰੁਪਇਆ ਨਹੀਂ ਮਿਲਿਆ ਨਾ ਸੁਣੀ ਮਾੜੀ ਸੀ। ਹੂੰ ਹੁਣ ਮੈਂ ਆਪਣੀ ਕੋਠੀ ਲਈ ਅਲੱਗ ਕਾਰ ਵੀ ਰੱਖੀ ਆ। ਵਾਹਿਗੁਰੂ ਮਿਹਰ ਵਾਹਿਗੁਰੂ ਦੀ ਮਿਹਰ ਹੀ ਚਾਹੀਦੀ ਵੀਰੋ, ਸਭ ਨੂੰ ਤਰੱਕੀਆਂ ਬਖਸ਼ੇ, ਲੰਬੀਆਂ ਲੰਬੀਆਂ ਉਮਰਾਂ ਬਖਸ਼ੇ, ਇਹੀ ਦੁਆਵਾਂ ਕਰਦੇ ਹਾਂ ਅਸੀਂ ਸੱਚੇ ਪਾਤਸ਼ਾਹ ਅੱਗੇ। ਅਰਦਾਸ ਹੀ ਆ ਵੀਰੇ, ਅਰਦਾਸ ਹੀ ਬੰਦੇ ਨੂੰ ਇੱਥੋਂ ਇੱਥੇ ਤੱਕ ਲੈ ਕੇ ਜਾਂਦੀ ਆ। ਬਾਬਾ ਜੀ, ਅਸੀਂ ਧੂਰੀ ਤੋਂ ਹਾਂ, ਆਪਣਾ ਨੰਬਰ ਦੇਵੋ ਜੀ। ਲਿਖ ਲਓ ਜੀ, 9855252512। ਪੰਜਾਬੀ ਵਿੱਚ ਵੀ ਬੋਲ ਦਿੰਦੇ ਆ, 9855 2525 12। ਇਹ ਭੈਣ ਭੈਣ ਮੇਰੀ, ਇਹ ਨੰਬਰ ਮੇਰਾ ਟਾਈਪ ਕਰ ਦੇ ਮਾੜਾ ਕਮੈਂਟ ਦੇ ਵਿੱਚ। ਜੇ ਕਿਸੇ ਨੂੰ ਨਹੀਂ ਰੀਡ ਹੁੰਦਾ ਤਾਂ ਉਹ ਸਕਰੀਨਸ਼ਾਟ ਮਾਰ ਦੋਗੇ। ਬਹੁਤ ਔਖਾ ਟਾਈਮ ਵੇਖਿਆ ਵੀਰ, ਸਭ ਟਾਈਮ ਸਟੈਂਡ ਵਿੱਚ ਲੱਗ ਗਿਆ, ਹੁਣ 35 ਸਾਲ ਹੋ ਗਏ ਏਜ ਵਿੱਚ। ਕੋਈ ਨਹੀਂ, ਬਾਬਾ ਮਿਹਰ ਕਰੇ, ਜਲਦੀ ਜਲਦੀ ਤੇਰਾ ਵਿਆਹ ਹੋਵੇ, ਸਾਨੂੰ ਵੀ ਸੱਦੀ, ਅਸੀਂ ਵੀ ਆਵਾਂਗੇ ਜ਼ਰੂਰ। ਲੱਭਦੇ ਹਾਂ ਲੱਭਦੇ ਹਾਂ ਤੇਰੇ ਕੁੜੀ, ਕੋਈ ਨਹੀਂ ਤੇਰੇ ਤਲਾਕ ਤਲੂਕ ਵਾਲੀ ਚੱਲੂ, ਜਿਹੜੇ ਇੱਕ ਦੋ ਨਿਆਣੇ ਹੋਣ ਉਹ ਵੀ ਚੱਲੂਗੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਂ ਟੇਢਾ ਜਿਹਾ ਲੰਮਾ ਪਿਆ ਤਾਂ ਲੱਗਦਾ ਅੱਖਾਂ ਵਿੰਗੀਆਂ ਜਿਹੀਆਂ ਤੈਨੂੰ ਲੱਗਦੀਆਂ। ਭਾਨੇ ਓਏ, ਕਾਲੀ ਕਾਲੀ ਦਾ ਨੰਬਰ ਹੈਗਾ ਤੇਰੇ ਕੋਲ? ਲਾਈ ਦਾ ਫੋਨ ਮਾੜਾ ਜਿਹਾ ਕਿ ਲਾਈ ਬੈਠੋ।
ਕਿੱਥੇ ਆ?
ਮੈਂ ਦਿੰਦਾ ਨੰਬਰ। ਅੱਛਾ ਤੇਰਾ ਹੈ ਦੂਆ ਦੂਆ ਐ ਨਹੀਂ ਨਾ। ਓਕੇ।
ਆਪਣਾ।
ਇਹ ਤਾਂ ਗੁਰੀ ਸੰਧੂ ਜੀ, ਸਾਡੇ ਮਾਣਯੋਗ ਹੋ ਗਿਆ ਲਾਈ ਯਾਰ। ਮੈਂ ਆ ਗਿਆ, ਆ ਗਿਆ, ਚੱਲ ਪਿਆ।
ਬਾਅਦ ਚ ਹੋ ਜੀ ਜਦ ਆਇਆ।
WhatsApp ਤੇ ਕਰ ਲਾ ਉਹਨੂੰ। ਮੇਰਾ ਮਾਸੀ ਜੀ ਫਰੀਦਕੋਟ ਮੈਰਿਡ ਹਾਂ, ਪਿੰਡ ਤੋਂ ਹਾਂ। ਓਕੇ ਜੀ, ਓਕੇ। ਕੇਹਰ ਸਿੰਘ ਜੀ। ਕੋਰੀਆ ਵਾਲੇ ਕਿਹੜੇ ਕਰੋਸ਼ੀਆ ਵਾਲੇ? ਲੱਗਦਾ ਸਾਰੇ ਬਿਜ਼ੀ ਆ, ਰੋਟੀ ਰੂਟੀ ਖਾਣ ਲੱਗੇ ਲੱਗਦਾ। ਕੋਈ ਦੇਖਦੇ ਨਹੀਂ ਰਿਹਾ ਅੱਜ। 20, 30, 40 ਦਾ ਟੱਪਦੇ ਨਹੀਂ ਤੇ। ਰਾਤ ਨੂੰ ਵਿਹਲੇ ਹੁੰਦੇ ਹੋਣੇ 10 ਕੁ ਵਜੇ ਮੈਨੂੰ ਲੱਗਦਾ। ਨਾ ਫੋਨ ਨਾ ਕਰੋ, ਲਾਈਵ 'ਚ ਆ ਜਾਓ ਜਿਹਨੇ ਆਉਣਾ। ਕੀ ਹਾਲ ਬਾਬਾ ਜੀ? ਬਹੁਤ ਵਧੀਆ ਜੀ। ਤੁਸੀਂ ਸੁਣਾਓ ਵੀਰਾ ਜੀ, ਕੀ ਹਾਲ ਚਾਲ ਜੇ? ਸਾਊਥ ਕੋਰੀਆ ਹਾਂ ਵੀਰ ਜੀ ਕਾਰ। ਬਾਬਾ ਤਰੱਕੀਆਂ ਬਖਸ਼ੇ ਲੰਬੀਆਂ ਲੰਬੀਆਂ ਤੁਹਾਨੂੰ। ਤਰਬਾਰਮ ਵਾਹਿਗੁਰੂ ਜੀ ਵਾਹਿਗੁਰੂ। ਮੈਂ ਲਿਖ ਵੀ ਨੰਬਰ ਪ੍ਰੀਤ ਵੀਰੇ ਦਾ ਨੰਬਰ ਜਿਸ ਪੈਨ ਨੇ ਕੰਟੈਕਟ ਕਰਨਾ ਕਰ ਲਓ। ਕਿੱਥੇ ਲਿਖਿਆ ਵੀਰ? ਮੈਂ ਦੇਖਿਆ ਨਹੀਂ ਭੈਣੇ। ਕੀਤਾ ਤੁਸੀਂ ਟਾਈਪ ਵਿੱਚ? ਚਲੋ ਮੈਂ ਦੁਬਾਰਾ ਬੋਲ ਦਿੰਦਾ ਇੱਕ ਮੈਂ 9855252512। ਇੱਕ ਵਾਰ ਟਾਈਪ ਕਰ ਦਿਓ ਜੇ ਕਿਸੇ ਨੂੰ ਪਤਾ ਹੋਵੇ ਨੰਬਰ ਮੇਰਾ, 9855252512। ਜੇ ਕਿਸੇ ਨੂੰ ਭੈਣ ਦਾ ਵਿੱਚ ਮੈਸੇਜ ਆਇਆ ਸੀ ਨੰਬਰ ਲਈ।
ਸਕੂਲ ਨਹੀਂ ਜਾਣਾ ਤੂੰ? ਕਿੰਨੇ ਵਜੇ ਉੱਠਦੀ? ਇਹਨੂੰ ਮੂੰਹ ਤੇ ਨਾ
ਫੈਬਰੀ ਮਾਰਚ ਵਿੱਚ ਆਉਣਾ ਮੈਂ ਜ਼ਰੂਰ ਪਹਿਲਾਂ।
ਕਿੱਥੇ
ਓਕੇ ਜੀ ਵੀਰਾ ਜੀ, ਜ਼ਰੂਰ ਜ਼ਰੂਰ ਜੰਮੂ ਵਾਲਿਓ।
ਸਾਨੂੰ ਨਹੀਂ ਜੰਮੂ ਨਹੀਂ ਭੁੱਲਣੀ ਸਾਨੂੰ। ਮੱਛਰ ਜਿਹਾ ਬਹੁਤ ਹੋ ਗਿਆ ਅੱਖਾਂ 'ਚ ਪੈ ਪੈ ਕੇ। ਅੱਖਾਂ ਲਾਲ ਹੋਈਆਂ ਤੱਕ ਤੋਂ ਜ਼ਿਆਦਾ ਸਮਾਨ ਛਕਿਆ ਹੁੰਦਾ। ਕੀ ਨੰਬਰ ਹੈ ਬਾਬਾ ਜੀ ਤੁਹਾਡਾ? 98 55 25 25 12, 98 55 25 25 12। 25 25 12 ਦੋ ਵਾਰ ਆ। 25 25 12, 98 55। ਇੱਕ ਨੰਬਰ ਹੈ ਬਾਬਾ ਜੀ ਤੁਹਾਡਾ ਕਿਹੜਾ ਜੀ? ਮੇਰਾ ਨੰਬਰ, ਮੇਰਾ ਤਾਂ ਇਹੀ ਨੰਬਰ ਚੱਲਦਾ ਪਰਸਨਲ, ਇੱਕ ਨੰਬਰ ਚੱਲਦਾ, ਬਾਕੀ ਨਹੀਂ ਮੈਂ ਹੈਗੇ ਆ, ਮੈਂ ਬੰਦ ਕੀਤੇ ਆ ਪਰ ਚਲਾਉਂਦਾ ਨਹੀਂ ਗਾ, ਇੰਨੇ ਨੰਬਰ ਨਹੀਂ ਚੱਲਦੇ। ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਨਾ ਜੀ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਕਿਹਨੂੰ ਕਿਹਨੂੰ ਦੱਸੋ ਮੈਨੂੰ ਖੇਡਾਂ ਜਾ ਰਿਹਾ ਪੁਰਾਣੇ ਸਮੇਂ ਦੀਆਂ ਜੋ ਅੱਜ ਕੱਲ੍ਹ ਆਪਾਂ ਭੁੱਲਦੇ ਜਾ ਰਹੇ ਹਾਂ। ਇਸ ਵਿਸ਼ੇ ਤੇ ਆਪਾਂ ਗੱਲ ਕਰਦੇ ਹਾਂ ਅੱਜ ਜਿਹੜੀ ਕਰਨੀ ਆ 15-20 ਮਿੰਟ, ਫਿਰ ਬੰਦ ਕਰ ਦਾਂਗੇ ਜਾਂ ਬਾਅਦ ਚ ਕਰਾਂਗੇ ਜਦੋਂ ਬਾਬਾ ਜੀ ਆਊਗੇ। ਉਹ ਥੋੜਾ ਬਿਜ਼ੀ ਸੀਗੇ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਹੀ 10-15 ਮਿੰਟ ਗੱਲ ਕਰ ਲੈਂਦਾ, ਫਿਰ ਇਸ਼ਨਾਨ ਕਰਕੇ ਫਿਰ ਰੋਟੀ ਪਾਣੀ ਛਕਣਾ। ਕੁਲਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰਾ ਜੀ। ਹੋਰ ਠੀਕ ਠਾਕ ਜੀ, ਚੜ੍ਹਦੀ ਕਲਾ। ਬਈ ਕਿਹੜੇ ਕਿਹੜੇ ਵੀਰਾਂ ਨੇ ਗੁੱਲੀ ਡੰਡਾ ਖੇਡਿਆ? ਹਾਂ, ਗੁੱਲੀ ਡੰਡਾ, ਖੋ ਖੋ, ਬਾਂਦਰ ਕਿੱਲਾ, ਕੋਟਲਾ ਛਪਾਕੀ, ਜੁਮੇਰਾਤ ਆਈ ਹੈ ਉਹ ਵਾਲਾ। ਹਾਂਜੀ ਬਾਬਾ ਜੀ, ਕੁਲਤਾਰ ਸਿੰਘ ਕੋਰੀਆ ਤੋਂ ਕੇ ਧੰਨਵਾਦ ਮਹਾਰਾਜ ਜੀ। ਤੁਹਾਡਾ ਮੈਸੇਜ ਆ ਗਿਆ ਮਹਾਂਪੁਰਸ਼ੋ, ਨੰਬਰ ਸੇਵ ਕਰ ਲੈਂਦੇ ਆ।
ਵੀਰੇ ਮੈਂ ਲਿਖਤਾ ਸੀ ਨੰਬਰ ਵੀਰੇ। ਓਕੇ ਓਕੇ ਭੈਣੇ। ਤੁਹਾਡੀ ਨਿੱਕੀ ਭੈਣ ਨੂੰ ਯਾਦ ਆ ਵੀਰੇ। ਓਕੇ ਓਕੇ ਭੈਣੇ। ਬਾਬਾ ਜੀ, ਤੁਸੀਂ ਕਦੋਂ ਫ੍ਰੀ ਹੋਤੇ ਹੋ? ਆਪਕੋ ਕਾਲ ਕਿਸ ਟਾਈਮ ਕਰ ਸਕਦੇ ਹੋ? ਲਾਈਵ ਤੋਂ ਬਾਅਦ ਕਰ ਲਿਓ ਬਾਬਾ ਜੀ। ਹਾਂਜੀ ਬਾਬਾ ਜੀ, ਟਿਕਟੋਕ ਹੈ ਜੀ। ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ ਹੈ? ਹਾਂਜੀ, ਕਿਰਪਾ ਜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ। ਉਹਦੀ ਮਿਹਰ ਸਦਕਾ ਤੁਰੇ ਫਿਰਦੇ ਆ। ਬਾਬਾ ਜੀ, ਮੇਰਾ ਮੈਸੇਜ ਆ ਗਿਆ ਹੋਣਾ WhatsApp ਤੇ। ਹਾਂਜੀ ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ ਜੀ। ਆ ਗਿਆ ਜੀ, ਆ ਗਿਆ ਮਹਾਰਾਜ। ਕੁਲਤਾਰ ਸਿੰਘ ਜੀ, ਆ ਗਿਆ ਤੁਹਾਡਾ। ਮੈਂ ਵੀ ਸਾਰੀਆਂ ਗੇਮਸ ਖੇਡਦੀ ਸੀ ਆਪਣੇ ਸਕੂਲ ਟਾਈਮ। ਬਹੁਤ ਬਹੁਤ ਮਤਲਬ ਵਧੀਆ ਸੀ ਨਾ ਉਹ ਚੀਜ਼ਾਂ। ਹੁਣ ਤੋਂ ਅੱਜ ਕੱਲ੍ਹ ਦੇ ਨਿਆਣਿਆਂ ਨੂੰ ਉਹ ਚੀਜ਼ਾਂ ਮਿਲਦੀਆਂ ਨਹੀਂ, ਜਿੱਦਾਂ ਖੋ ਖੋ ਹੋ ਗਈ, ਬਰਫ਼ ਪਾਣੀ, ਲੁਕਣ ਮੀਚੀ, ਬਾਂਦਰ ਕਿੱਲਾ, ਗੋਲ ਚੱਕਰਾਂ 'ਚ ਮਾਰ ਕੇ ਬਸ ਸਾਰਿਆਂ ਨੇ ਚੱਪਲਾਂ ਰੱਖ ਲੈਣੀਆਂ। ਇੱਕ ਦੇ ਜਦੋਂ ਬਾਰੀ ਆ ਗਈ, ਉਹ ਚੱਪਲਾਂ ਵੱਜਣੀਆਂ ਅਗਲੇ ਦੇ, ਚੱਪਲਾਂ ਇਕੱਠੀਆਂ ਕਰਨੀਆਂ ਤੇ ਦੂਜੇ ਬੰਦੇ ਦੀ ਵਾਰੀ ਆ ਜਾਣੀ ਆ। ਊਚ ਨੀਚ ਕਾ ਪਾਪੜਾ, ਤੇਰੇ ਸਿਰ 'ਚ ਮਾਰਿਆ ਥਾਪੜਾ। ਉਹ ਚੀਜ਼ਾਂ ਮਤਲਬ ਵਧੀਆ ਸੀਗੀਆਂ ਉਹ ਟਾਈਮ 'ਚ ਨਾ। ਅੱਜ ਕੱਲ੍ਹ ਤਾਂ ਮੇਰੇ ਖਿਆਲ ਨਾਲ ਕੋਈ ਨਿਕਲਦਾ ਨਹੀਂ, ਕੋਈ ਬਾਹਰ ਨਿਕਲਦਾ ਨਹੀਂ, ਸਾਰੇ ਫੋਨਾਂ 'ਚ ਲੱਗੇ ਰਹਿੰਦੇ ਆ। ਨਿਆਣੇ ਵੀ, ਬੁੜੀਆਂ ਵੀ, ਸਾਰੇ ਹੀ, ਬੰਦੇ ਵੀ। ਬੰਦੇ ਖਬਰਾਂ ਖੁਬਰਾਂ ਦੇਖੀ ਜਾਂਦੇ ਆ, ਬੁੜੀਆਂ ਨਾਟਕਾਂ ਦੇਖੀ ਜਾਂਦੀਆਂ ਆ, ਕੁੜੀਆਂ ਟਿਕਟੋਕ ਤੇ ਲੱਗੀਆਂ ਜਾਂ ਆ ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਰੀਲਾਂ ਪਾਈ ਜਾਓ ਬਸ, ਇਹੀ ਕੁਝ ਰਹਿ ਗਿਆ ਹੁਣ ਤਾਂ। ਮੇਰਾ ਨਾਮ ਕੁਲਤਾਰ ਸਿੰਘ ਹੈ, ਕੋਰੀਆ ਲਿਖਤਾ ਮੈਸੇਜ ਵਿੱਚ WhatsApp ਕਰਤਾ ਮੈਂ। ਓਕੇ ਓਕੇ ਮੇਰਾ ਵੀਰਾ ਜੀ, ਮੈਨੇ ਦੇਖ ਲਿਆ ਬਾਬਾ ਜੀ। ਖੋ ਖੋ ਵੀ ਹੁੰਦੀ ਆ। ਹਾਂਜੀ ਜੀ, ਖੋ ਖੋ ਵੀ ਹੁੰਦੀ ਆ। ਉਹ ਜਦੋਂ ਬਿਠਾ ਕੇ ਫਿਰ ਇੱਕ ਜਿਹਦੀ ਆਉਂਦੀ ਮਤਲਬ ਟਰਨ ਆਉਂਦੀ, ਵਾਰੀ ਆਉਂਦੀ ਆ, ਉਹਨੇ ਖੜ ਕੇ ਇੱਕ ਬੰਦੇ ਨੇ ਉਹਨੂੰ ਛੂਹਣਾ ਹੁੰਦਾ ਮਤਲਬ ਵਾਰੀ ਵਾਰੀ। ਜਦੋਂ ਉਹਨੂੰ ਕਹਿਣਾ ਖੋ ਖੋ ਖੋ, ਫਿਰ ਉਹਨੂੰ ਛੂਹਣਾ ਹੁੰਦਾ ਉਹ ਬੰਦੇ ਨੂੰ ਜਿਹਦੀ ਵਾਰੀ ਹੁੰਦੀ ਆ। ਦੇਖਿਓ ਕਦੇ YouTube ਤੇ ਕੱਢ ਕੇ ਕੀ ਹੁੰਦੀ ਖੋ ਖੋ। ਅਸੀਂ ਬਹੁਤ ਖੇਡੀ, ਅਸੀਂ ਲੁਕਣ ਮੀਚੀ ਬਹੁਤ ਖੇਡੀ। ਬਾਬਾ ਜੀ, 90% ਕੁੜੀਆਂ ਮੁੰਡਾ ਖਰਾਬ ਹੋ ਗਿਆ ਇੰਸਟਾਗ੍ਰਾਮ ਤੇ। ਹਾਂਜੀ ਜੀ, ਹਾਂਜੀ ਮਹਾਰਾਜ, ਸਹੀ ਗੱਲ ਹੈ।
ਨਹੀਂ ਤਾਂ ਆਪ ਸੁੱਤੇ ਉੱਠਦੇ ਭਰਾਵਾ ਇੰਸਟਾਗ੍ਰਾਮ ਖੋਲੀ ਦਾ ਪਹਿਲਾਂ। ਦੇਖੀਏ ਕਿਸੇ ਦਾ ਮੈਸੇਜ ਮੁਸੇਜ ਤਾਂ ਨਹੀਂ ਆਇਆ। ਬਾਬਾ ਜੀ, ਅਸੀਂ ਵੀ ਖੇਡਦੇ ਸੀ। ਠੀਕ ਗੱਲ ਹੈ ਜੀ। ਅੱਜ ਕੱਲ੍ਹ ਲੋਕ ਨਸ਼ਾ ਕਰਨ ਲੱਗ ਪਏ ਵੀਰੇ। ਨਸ਼ਾ ਵੀ, ਪਰ ਇਹ ਖੇਡਾਂ ਖੂਡਾਂ ਵੀ ਅੱਜ ਕੱਲ੍ਹ ਨਾ ਮੁੱਕਦੀਆਂ ਜਾ ਰਹੀਆਂ। ਨਸ਼ਾ ਤਾਂ ਚਲੋ ਪਹਿਲਾਂ ਵੀ ਸੀ, ਹੁਣ ਵੀ ਚਲੋ ਵੱਧਦਾ ਜਾਂਦਾ ਦਿਨੋਂ ਦਿਨ, ਰੁਕਣਾ ਤਾਂ ਨਹੀਂ ਗਾ। ਇਹ ਨਸ਼ਾ ਸਰਕਾਰਾਂ ਤੋਂ ਨਹੀਂ ਰੁਕਣਾ। ਸਰਕਾਰਾਂ ਜ਼ੋਰ ਤਾਂ ਲਾ ਰਹੀਆਂ ਆ ਮਤਲਬ ਨਾ ਆਪਣਾ ਪੂਰਾ। ਨਸ਼ਾ ਕੰਟਰੋਲ ਕਰਨ ਚ ਲੱਗ ਜੂਗੇ ਪਰ ਨਸ਼ਾ ਖਤਮ ਨਹੀਂ ਹੋਣਾ ਗਾ। ਇਹਨਾਂ ਦਾ ਧੰਦਾ ਆ, ਧੰਦਾ ਕਿੱਦਾਂ ਚੱਲੂਗਾ ਇਹਨਾਂ ਦਾ? ਵੱਡੇ ਵੱਡੇ ਪੁਲਿਸ ਅਫਸਰ ਆ ਜਿਹੜੇ ਸਾਰੇ ਆ, ਉਹ ਆਪ ਨਸ਼ਾ ਵੇਚਦੇ ਆ। ਜਦੋਂ ਇੱਕ ਬੀਬੀ ਸੀਗੀ, ਫੀਮ ਵੇਚਦੀ ਹੁੰਦੀ ਸੀ, ਪਤਾ ਕੀ ਵੇਚ, ਚਿੱਟਾ ਵੇਚਦੀ ਸੀਗੀ। ਕਿੰਨੀ ਪ੍ਰਾਪਰਟੀ ਕੀਤੀ ਆ, ਪੁਲਿਸ ਦੀ ਵਰਦੀ ਪਾ ਕੇ, ਪੁਲਿਸ ਦੀ ਗੱਡੀ ਲੈ ਕੇ ਘੁੰਮਦੀ ਫਿਰਦੀ ਸੀਗੀ। ਜਦੋਂ ਡਿੱਕੇ ਆਈ ਤਾਂ ਫੇਰ ਕੰਮ ਸੂਤ ਆਇਆ। ਬਹੁਤ ਬੁਰਾ ਹਾਲ ਆ, ਕੁੜੀਆਂ, ਛੋਟੀ ਛੋਟੀ ਕੁੜੀਆਂ ਖਰਾਬ ਹੋ ਗਈਆਂ ਵੀਰ ਜੀ। ਪਹਿਲਾਂ ਦੋਸਤ ਨਸ਼ਾ ਵਿੱਚ ਸਭ।
ਹਾਂ। ਹੈਲੋ।
ਹੁਣ ਹਾਂ ਵੀਰ ਜੀ, ਸਹੀ ਗੱਲ ਹੈ ਜੀ।
ਹੈਂ?
ਬਹੁਤ ਬੁਰਾ ਹਾਲ ਆ। ਮੈਨੂੰ ਲੱਗਦਾ ਸਹੁੰ ਖਾਧੀ ਹੋਆ YouTube ਵਾਲਿਆਂ ਨੇ। ਅੱਜ ਨਹੀਂ ਆਉਣ ਹੋਣਾ। ਆ 25 25 30 40 ਤੋਂ ਟੱਪਦੇ ਨਹੀਂਗੇ।
ਪਹਿਲਾਂ ਗੱਲ
ਆ ਚਿੱਟਾ ਵੀਰ ਜੀ ਪਾਕਿਸਤਾਨ ਤੋਂ ਆਉਂਦਾ ਹੈ।
ਸੈਟਿੰਗ ਸੈਟਿੰਗ ਕਰਨ ਦੋ।
ਚਿੱਟਾ ਵੀਰਾ ਜੀ।
ਮੈਂ ਖੁਸ਼ ਆਪਣੀ ਲਾਈਫ ਚ ਹੁਣ ਨਾ ਕਰੋ। ਸੌਂਹ ਲੱਗੇ, ਸੌਂਹ ਲੱਗੇ, ਮੇਰੀ ਮਰਜ਼ੀ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਗੁਰੂ ਵਾਲਾ ਬਣੀਏ ਵੀਰ ਜੀ। ਤਾਂ ਹੋਣਾ ਕਰਦੀ ਹੁੰਦਾ ਚਾ।
ਨਾ ਕਰ।
ਉਹ ਪੁੱਤ
ਨਸ਼ੇ ਸਭ ਵਾਲਾ ਵੀਰ ਜੀ, ਆ ਚਿੱਟਾ ਵੀਰ ਜੀ ਪਾਕਿਸਤਾਨ ਤੋਂ ਆਉਂਦਾ ਹੈ, ਪੰਜਾਬ ਨੂੰ ਖਤਮ ਕਰਨ ਵਿੱਚ ਲੱਗਾ ਹੈ ਸੈਂਟਰ ਵੀ। ਪਾਕਿਸਤਾਨ ਗੁੱਜਰ ਬੱਚ ਤੇ ਚਿੱਟੇ।
ਉਹ ਸਰਕਾਰਾਂ ਹੀ ਪਕਾਉਂਦੀਆਂ ਨੇ ਚਿੱਟਾ।
ਫੋਨਾਂ ਨੇ ਜ਼ਿਆਦਾ ਬੇੜਾ ਗਰਕ ਕੀਤਾ। ਆ ਸਾਡੀ ਆ ਕੁੜੀ, ਇਹ ਨਹੀਂ ਛੱਡਦੀ ਫੋਨ। ਹੋਰ ਅਸੀਂ ਕਿਹਨੂੰ ਰੋਕ ਲੈਣਾ, ਇਹ ਨਹੀਂ ਛੱਡਦੀ। ਬਸ ਇਹਨੇ ਹੁਣ ਉਹ ਟੀਵੀ ਲਾ ਲੈਣਾ, LCD ਤੇ ਗਾਣੇ ਲਾ ਲੈਣੇ ਆ। ਭੰਗੜਾ ਪਾਉਣਾ ਹੈ? ਅੱਜ ਪਾ ਕੇ ਨਹੀਂ ਆਇਆ? ਥੱਕਿਆ ਨਹੀਂ ਅੱਜ?
ਮੈਂ ਨੀ ਪਤਾ ਕੀਤਾ।
ਹੈ?
ਮੈਂ ਨੀ ਪਤਾ। ਰਾਤ ਨੂੰ ਵੀ ਪਾਣਾ ਆ, ਸਵੇਰ ਨੂੰ ਵੀ ਪਾਣਾ ਆ।
ਕਈ ਭਰਾ ਮਾੜਾ ਜਿਹਾ। ਸਾਡਾ ਜੰਮੂ ਵਿੱਚ ਵੀ ਗੁੱਜਰ ਹਾਂ ਬਾਈ ਹਾਂ। ਜਦੋਂ ਅਸੀਂ ਆਪਣੇ ਜੇਲ੍ਹ ਵਿੱਚ ਸੀ ਨਾ ਜੰਮੂ ਇੱਥੇ, ਉਦੋਂ ਇੱਕ ਫੜਿਆ ਸੀ ਇੱਕ ਗੁੱਜਰ, ਉਹਦੀ ਵੀ ਥਾਪੜਾ ਲੱਗਦਾ ਹੁੰਦਾ ਸਾਡੇ ਨਾਲ ਹੀ। ਪਹਿਲਾਂ ਵਾਰੀ ਸਾਡੀ ਆਉਣੀ, ਬਾਅਦ ਚ ਉਹਦੀ ਆਉਣੀ। ਵੀਰ ਜੀ, ਜੋ ਨਸ਼ਾ ਕਰਦੇ ਆ ਲੋਕ ਗੁਰੂ ਦਾ ਬਾਣਾ ਪਾ ਕੇ, ਮੈਂ ਵੀਡੀਓ ਦੇਖਦੀ ਆ ਇੰਸਟਾ ਤੇ ਵੀਰੇ। ਤੇ ਵੀਰੇ, ਤੁਸੀਂ ਉਹਨਾਂ ਲੋਕਾਂ ਦਾ ਸੋਧਾ ਕਦੋਂ ਲਾਉਣਾ ਵੀਰ ਜੀ, ਨਸ਼ਾ ਕਰਦੇ ਆ ਵੀਰ ਜੀ। ਕੀ ਲਾਉਣਾ ਭੈਣੇ ਸੋਧਾ ਇਹਨਾਂ ਦਾ। ਨਸ਼ਾ ਕਰਨ ਵਾਲਾ ਬੰਦਾ ਨਸ਼ਾ ਵੇਚੂਗਾ ਨਾ, ਉਹ ਸਰਕਾਰਾਂ ਦੇ ਰਾਈਟ ਹੈਂਡ ਖੱਬੇ ਸੱਜੇ ਬੰਦੇ ਬਹਿੰਦੇ ਆ ਨਾ ਉਹ।
ਦੱਸ।
ਬਣੇ।
ਮੰਨੇ।
ਬੰਦ ਗਿਆ ਭੈਣ।
ਅੱਛਾ ਅੱਛਾ।
ਉਹ ਪਾਣਾ ਲੈਣਾ ਵੀ ਨਾ।
ਇੱਥੇ ਹੀ ਆ ਮੋਟਰਸਾਈਕਲ ਬਾੜਨਾ।
ਹਾਂ।
ਬਾੜ ਦਿੰਦੇ ਆ। ਜੀ। ਚਲੋ ਠੀਕ ਆ ਵੀਰਾ ਜੀ, ਹੁੰਨੇ ਆ ਜੀ ਥੋੜਾ ਜਿਹਾ ਰੈਸਟ ਕਰ, ਫਰੈਸ਼ ਫਰੁਸ਼ ਹੋ ਕੇ ਆਪਾਂ ਕਰਦੇ ਆ 9 ਵਜੇ ਤੋਂ ਬਾਅਦ। ਰਾਮ ਮੂਰਤੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਾ ਜੀ, ਆਪਾਂ 9 ਵਜੇ ਤੋਂ ਬਾਅਦ ਲਾਈਵ ਹੁੰਨੇ ਆ। ਮੈਂ ਆਪਣਾ ਫੋਨ ਚਾਰਜ ਲਾਉਣਾ ਆ। ਮੈਂ ਸਵੇਰ ਦਾ ਬਸ ਸਿੱਧੇ ਨਿਕਲਿਆ ਸੀ ਲਾਈਵ ਤੋਂ ਬਾਅਦ, ਬਾਬਾ ਜੀ ਤੋਂ ਬਾਅਦ ਵੀ ਕਾਰਵਾਈ ਤੇ ਗਿਆ ਸੀ। ਜਿਹੜਾ ਭੈਣ ਨੇ ਦੱਸਿਆ ਸੀਗਾ ਆਪਾਂ ਨੂੰ, ਕਿਹੜਾ ਵੀਡੀਓ ਨਾ ਪਾਈ ਆਪਾਂ ਇਹ YouTube ਤੇ ਇੰਸਟਾ ਤੇ ਵੀ, ਸਿੰਘ ਦੇ ਨਾਲ ਧੱਕਾ ਹੋਇਆ ਨਾ, ਜਿਹੜਾ ਕੇਸ ਪੁੱਟੇ ਆ, ਦਸਤਾਰ ਲਾਈ ਆਪਾਂ ਉੱਥੇ ਗਏ ਹੋਏ ਸੀ ਅੱਜ।
ਇਹ ਭੁੱਲ ਗਿਆ, ਭੁੱਲ ਗਿਆ।
ਕੋਈ ਨੀ, ਉਹਨਾਂ ਨਾਲ ਖੜੇ ਆ ਆਪਾਂ ਹਿੱਕ ਠੋਕ ਕੇ, ਜਿੱਥੇ ਖਾਲਸਾ ਪੰਥ ਆ ਕੇ ਰਾਜ ਕਰੇਗਾ ਖਾਲਸਾ, ਬਾਕੀ ਰਹਿਣ ਕੋਈ। ਜ਼ਰੂਰ ਜ਼ਰੂਰ ਆਕੀ ਰਹਿਣ ਕੋਏ। ਜੈਕਾਰੇ ਜਾਵੇ ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਖਾਲਸਾ ਗੱਜੇ ਲੰਡੀ ਪੁੱਚੀ ਭੱਜੇ। ਸਤਿ ਸ਼੍ਰੀ ਅਕਾਲ। ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚੋਂ ਕੱਢੋ। ਜਿੱਦਾਂ ਦੇ ਹਾਲਾਤ ਬਣਦੇ ਆ, ਸਾਨੂੰ ਲੱਗਦਾ ਸਾਨੂੰ ਵੀ ਜਾਣਾ ਪੈਣਾ। ਇਹਨਾਂ ਦਾ ਰਾਜ ਆ ਰਿਹਾ ਜੀ, ਇਹਨਾਂ ਦਾ ਰਾਜ। ਭਗਵੰਤ ਮਾਨ ਦੀ ਸਰਕਾਰ ਨੇ ਜਿੰਨੇ ਭਈਏ ਬਾਣੇ ਤੇ ਬਾੜ ਤੇ ਦਿੱਲੀ ਸਾਰਾ ਇੱਥੇ ਆ ਗਿਆ। ਕੋਈ ਗੱਲ ਨਹੀਂ ਵੀਰਾ ਜੀ, ਆਪਾਂ ਹੁੰਨੇ ਆ। 8:40 ਮਿੰਟ ਹੋ ਗਏ ਆ, 9 ਵਜੇ ਤੋਂ ਬਾਅਦ ਥੋੜਾ ਮੈਂ 10 ਕੁ ਮਿੰਟ ਫੋਨ ਚਾਰਜ ਲਾ ਲਵਾਂ। 13 14% ਹੈ, ਥੋੜਾ ਫੋਨ ਚਾਰਜ ਹੋ ਜਾਊਗਾ, ਫੇਰ ਦੋ ਚਾਰ ਗੱਲਾਂ ਬਾਤਾਂ ਕਰਦੇ ਹਾਂ ਹੋਰ ਆਪਾਂ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9 ਵਜੇ ਪੂਰੇ ਆ ਜਿਓ, 9 ਵਜੇ ਆਪਾਂ ਪੂਰੇ ਲਾਈਵ ਹੋ ਗਏ ਆਪਾਂ। ਆ ਜਾਓ ਜੀ, ਆ ਜਾਓ। ਧੰਨਵਾਦ ਸਾਰਿਆਂ ਦਾ ਜੀ।